ਵਾਈਲਡ ਲਾਈਫ ਤੇ ਕੰਮ ਕਰਦੇ ਆ, ਜੀਵ ਜੰਤੂਆਂ ਨੂੰ ਬਚਾਉਣਾ, ਕੋਈ ਜ਼ਖਮੀ ਆ ਉਹਦਾ ਇਲਾਜ ਕਰਨਾ ਤੇ ਪਲੱਸ ਨਾਲ ਦੀ ਨਾਲ ਇਹਨਾਂ ਨੂੰ ਰੈਸਕਿਊ ਕਰਨਾ, ਕੋਈ ਸੱਪ ਹੈ, ਕੋਈ ਹੋਰ ਜ਼ਹਿਰੀਲਾ ਜਾਨਵਰ ਆ ਗਿਆ। ਉਹ ਜਦੋਂ ਪਾਣੀ ਵੱਧ ਗਿਆ, ਕਿਤੇ ਵੀ ਪਾਣੀ ਆ ਜਾਂਦਾ ਤਾਂ ਸੱਪ ਹੈ ਜਿਹੜੇ ਉਹ ਉੱਥੋਂ ਮਾਈਗ੍ਰੇਟ ਹੁੰਦੇ ਆ। ਦਰਖਤ ਮਿਲ ਗਿਆ, ਉਹਦੇ ਉੱਤੇ ਜਿਹੜੇ ਹੈਗੇ ਆ ਉਹ ਸੱਪ ਹੈ ਜਿਹੜੇ ਉਹ ਆਮ ਹੀ ਦੇਖੇ ਜਾ ਰਹੇ ਨੇ। ਹੁੰਦੇ ਆ ਉਹ ਬਿਨਾਂ ਜ਼ਹਿਰ ਵਾਲੇ ਹੁੰਦੇ ਆ ਜਾਂ ਜ਼ਹਿਰ ਵੀ ਉਹਦੇ ਚ ਇੰਨੀ ਕੁ ਹੁੰਦੀ ਹੈ ਵੀ ਉਹ ਕਿਸੇ ਜਾਨਵਰ ਨੂੰ ਤਾਂ ਕਰ ਸਕਦੇ ਆ ਨੁਕਸਾਨ, ਪਰ ਇਨਸਾਨ ਨੂੰ ਮਾਰਨ ਵਾਲਾ ਜ਼ਹਿਰ ਨਹੀਂ ਹੁੰਦਾ। ਜਿਹੜਾ ਮੇਨ ਹੈਗਾ ਉਹ ਮੱਛਰਦਾਨੀ ਦੀ ਤੁਹਾਡਾ ਬਚਾਅ ਕਰ ਸਕਦੀ ਹੈ, ਨਾਲੇ ਮੱਛਰਾਂ ਤੋਂ ਬਚਾਅ ਕਰ ਦੂ, ਨਾਲੇ ਕੋਈ ਸੱਪ ਵਗੈਰਾ ਤੁਹਾਡੇ ਜਿਹੜਾ ਹੋਗਾ ਉਹ ਐਂਟਰ ਨਹੀਂ ਹੋਏਗਾ। ਟੂਣੇ ਟੋਟਕੇ, ਝਾੜ ਫੂਕ ਜਾਂ ਦੇਸੀ ਇਲਾਜ ਦੇ ਚੱਕਰ 'ਚ ਨਾ ਪੈ ਜਾਓ। ਸੱਪ ਤੁਹਾਨੂੰ ਪਤਾ ਨਹੀਂ ਹੋਣਾ ਕਿ ਸ਼ਾਇਦ ਜ਼ਹਿਰ ਵਾਲਾ ਹੋਵੇ ਕਿ ਬਿਨਾਂ ਜ਼ਹਿਰ ਵਾਲਾ ਹੋਵੇ, ਉਹ ਬਾਈਟ ਕਰ ਗਿਆ, ਐਵੇਂ ਜਾਨ ਨੂੰ ਜੋਖਿਮ ਖੜੀ ਹੋ ਜੂ। ਹਾਂ, ਜ਼ਹਿਰੀਲਾ ਸੱਪ ਜਿਹੜਾ ਹੈਗਾ ਉਹ ਕੁਦਰਤ ਨੇ ਉਹਨੂੰ ਜ਼ਹਿਰ ਦਿੱਤਾ, ਉਹ ਕੋਈ ਤੁਹਾਨੂੰ ਮਾਰਨ ਵਾਸਤੇ ਥੋੜੀ ਆਇਆ। ਕੁਦਰਤੀ ਅਸੀਂ ਉਹਦੇ ਨੇੜੇ ਹੋ ਗਏ, ਉਹਨੂੰ ਡਰ ਪੈਦਾ ਹੋ ਗਿਆ, ਉਹਨੇ ਦੰਦੀ ਭਰ ਲਈ ਜੀ। ਹੋਰ ਕੋਈ ਨੁਕਸਾਨ ਦਾ ਤਾਂ ਉਹਦਾ ਕੋਈ ਕਾਰਨ ਨਹੀਂ ਹੈ।
ਪਸ਼ੂਆਂ ਨੂੰ ਵੀ ਡੰਗ ਮਾਰ ਸਕਦਾ ਜੀ ਸੱਪ?
ਬਿਲਕੁਲ ਜੀ, ਬਿਲਕੁਲ। ਉਹਨੂੰ ਤਾਂ ਇਨਫਰਾਰੈੱਡ ਦੀਂਹਦਾ ਨਾ, ਉਹਨੂੰ ਸੱਪ ਨੂੰ ਨਹੀਂ ਪਤਾ ਵੀ ਮੇਰੇ ਸਾਹਮਣੇ ਬੰਦਾ ਹੈ ਕਿ ਬੁੜੀ ਹੈ ਕਿ ਬੱਚਾ ਹੈ ਕਿ ਜਾਨਵਰ ਹੈ ਕਿ ਕੀ ਹੈ। ਸੱਪ ਨੇ ਤਾਂ ਇਨਫਰਾਰੈੱਡ ਦੇਖਣਾ, ਉਹਨੂੰ ਬਲੱਡ ਦੇਖਣਾ। ਮੁਕੇ ਮੇਰੇ ਮੱਛਰ ਲੜਨੋਂ ਹਟ ਗਿਆ, ਭਰਿੰਡ ਲੜਨੋਂ ਹਟ ਗਈ, ਮੱਖੀ ਲੜਨੋਂ ਹਟ ਗਈ, ਠੀਕ ਹੈ। ਹੌਲੀ ਹੌਲੀ ਇਸ ਦਾ ਟਾਈਮ ਪਿਆ ਹਨਾ, ਹੀਟ ਜ਼ਿਆਦਾ ਬੋਡੀ ਹੋ ਜਾਂਦੀ ਹੈ ਤੇ ਲੀਵਰ ਤੇ ਵੀ ਅਸਰ ਪੈਂਦਾ ਉਹਦਾ, ਤੇ ਨੁਕਸਾਨ ਵੀ ਹੈਗਾ, ਫਾਇਦਾ ਵੀ ਹੈਗਾ। ਪਰ ਜੇ ਜ਼ਹਿਰੀਲਾ ਸੱਪ ਆ, ਦੇਖੋ ਆਪਾਂ ਤਾਂ ਇਹ ਕਹਿੰਦੇ ਵੀ ਬਚੋ, ਨੁਕਸਾਨ ਹੈ, ਐਵੇਂ ਪੰਗਾ ਨਹੀਂ ਮੌਤ ਨਾਲ ਲਈਦਾ।
ਬਿਲਕੁਲ।
ਹਾਂਜੀ, ਜੇ ਕਿਸੇ ਨੂੰ ਬਾਈ ਚਾਂਸ ਲੋੜ ਪੈਂਦੀ ਹੈ ਤਾਂ ਅਸੀਂ ਇੱਥੇ ਕਾਂਵਾਂ ਵਾਲੇ ਪੱਤਨ ਤੇ ਹੈਗੇ ਆ ਤੇ 9501811001 ਮੇਰਾ ਫੋਨ ਨੰਬਰ ਹੈ। ਕਿਸੇ ਦੇ ਸੱਪ ਆ ਜਾਂਦਾ ਮੈਨੂੰ WhatsApp ਕਰ ਦਿਓ, ਮੈਂ ਉਹਦੀ ਤੁਹਾਨੂੰ ਇਹ ਦੱਸ ਦੂੰਗਾ ਵੀ ਜਾਨਲੇਵਾ ਹੈ, ਨੁਕਸਾਨਦਾਇਕ ਹੈ ਕਿ ਨਹੀਂ ਹੈ। ਮੈਂ ਨੇੜੇ ਹੋਇਆ ਤਾਂ ਮੈਂ ਰੈਸਕਿਊ ਵੀ ਕਰਾਂਗਾ।
ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਨੇ। ਹਰ ਸੰਸਥਾ ਆਪਣੇ ਵੇਤਨ ਅਨੁਸਾਰ ਹੀ ਨਹੀਂ, ਉਸ ਤੋਂ ਵੱਧ ਕੇ ਜਿਹੜਾ ਇਸ ਹੜ੍ਹਾਂ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਪਾ ਰਹੀ ਹੈ। ਜਿਹੜੇ ਲੋਕ ਹੜ੍ਹਾਂ ਤੋਂ ਪੀੜਤ ਹੋ ਚੁੱਕੇ ਨੇ, ਉਹਨਾਂ ਨੂੰ ਰਾਹਤ ਦੇਣ ਦੇ ਲਈ ਲੱਗੇ ਹੋਏ ਨੇ। ਪੰਜਾਬੀ ਲਗਾਤਾਰ ਡਟ ਕੇ ਇਸ ਮੁਸੀਬਤ ਦਾ ਸਾਹਮਣਾ ਜਿਹੜਾ ਉਹ ਕਰ ਰਹੇ ਨੇ। ਇਹਦੇ 'ਚ ਇੱਕ ਅਹਿਮ ਗੱਲ ਇਹ ਵੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਮਦਦ, ਜਿਹੜਾ ਕੋਈ ਡਾਕਟਰ ਹੈ ਉਹ ਇਲਾਜ ਕਰ ਸਕਦਾ ਹੈ ਔਰ ਜੋ ਸਿੱਖ ਸੰਸਥਾ ਹੈ ਉਹ ਲੰਗਰ ਲੈ ਕੇ ਜਾ ਸਕਦੀ ਹੈ ਜਾਂ ਕੋਈ ਹੋਰ ਸੰਸਥਾ ਕੋਈ ਹੋਰ ਵਸਤਾਂ ਮੁਹੱਈਆ ਕਰਾ ਸਕਦੀ ਹੈ। ਕੋਈ ਹੋਰ ਕਿਸਾਨ ਵੀਰ ਜਿਸ ਤਰ੍ਹਾਂ ਪੰਜਾਬ ਤੋਂ ਆ ਰਿਹਾ, ਉਹ ਪਸ਼ੂਆਂ ਦੇ ਲਈ ਚਾਰਾ ਲੈ ਕੇ ਆ ਰਿਹਾ। ਪਰ ਇੱਕ ਚੀਜ਼ ਇਹ ਵੀ ਹੈ ਕਿ ਪਾਣੀ ਦੇ ਉੱਪਰ ਸਾਨੂੰ ਅਕਸਰ ਹੀ ਜਿਹੜਾ ਕੋਈ ਨਾ ਕੋਈ ਸੱਪ ਤੈਰਦਾ ਦਿਖਦਾ ਹੈ। ਉਸ ਸਮਾਂ ਪਹਿਲਾਂ ਇੱਥੋਂ ਸੱਪ ਲੰਘਿਆ ਤਾਂ ਮੇਰੇ ਇੱਧਰਲੀ ਸਾਈਡ ਸਤਲੁਜ ਦਰਿਆ ਤੁਹਾਨੂੰ ਦਿਖਾ ਦਿਓ ਔਰ ਇਹ ਸਤਲੁਜ ਵਹਿ ਰਿਹਾ ਔਰ ਪਾਣੀ ਦਾ ਪੱਧਰ ਅੱਜ ਬਹੁਤ ਜ਼ਿਆਦਾ ਹੈ। ਪ੍ਰਸ਼ਾਸਨ ਦੇ ਵੱਲੋਂ ਅਲਰਟ ਕੀਤਾ ਗਿਆ ਤਾਂ ਇਸ ਪਾਣੀ ਦੇ ਉੱਪਰ ਸੱਪ ਵੀ ਤੈਰਦੇ ਹੋਏ ਨਜ਼ਰ ਆ ਰਹੇ ਆ ਔਰ ਇਹਨਾਂ ਸੱਪਾਂ ਦਾ ਕਿੰਨਾ ਕੁ ਖਤਰਾ ਹੋ ਸਕਦਾ ਲੋਕਾਂ ਨੂੰ, ਕਿਉਂਕਿ ਇੱਧਰ 14 ਪਿੰਡਾਂ 'ਚ ਅੱਗੇ ਜਿਹੜੇ ਲੋਕ ਆ ਉਹ ਫਸੇ ਹੋਏ ਆ, ਤਾਂ ਸੱਪ ਘਰਾਂ ਦੇ ਵਿੱਚ ਵੀ ਵੜ ਜਿਹੜੇ ਵੜ ਰਹੇ ਆ। ਆਮ ਇੱਥੇ ਸੱਪ ਆ ਜਿਹੜੇ ਉਹ ਦੇਖੇ ਜਾ ਰਹੇ ਆ, ਤੇ ਇਹਨਾਂ ਸੱਪਾਂ ਤੋਂ ਬਚਣਾ ਕਿਵੇਂ ਆ, ਕਿੰਨੇ ਕੁ ਖਤਰਨਾਕ ਨੇ, ਕਿਵੇਂ ਬਚਾਅ ਕੀਤਾ ਜਾ ਸਕਦਾ ਹੈ, ਸਾਰੀ ਗੱਲਬਾਤ ਕਰਾਂਗੇ। ਖਾਸ ਤੌਰ ਤੇ ਬਾਈ ਗੁਰਵਿੰਦਰ ਸ਼ਰਮਾ ਸਾਡੇ ਨਾਲ ਇਸ ਮੁਲਾਕਾਤ ਦਾ ਹਿੱਸਾ ਨੇ, ਬਠਿੰਡੇ ਤੋਂ ਨੇ ਔਰ ਇੱਥੇ ਜਿਹੜੀ ਮੈਡੀਕਲ ਟੀਮ ਦੇ ਨਾਲ ਨੇ। ਖਾਸ ਤੌਰ ਤੇ ਉਹ ਇਹ ਨਿਗਾਹ ਰੱਖ ਰਹੇ ਕਿ ਕਿਸੇ ਨੂੰ ਸਨੇਕ ਬਾਈਟ ਨਾ ਹੋਵੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਕਿੰਨੇ ਕੁ ਚਿਰ ਤੋਂ ਜਿਹੜਾ ਮਾਹਰ ਹੋ ਜੀ ਆਪਣੇ ਕੰਮ ਦੇ?
ਤਕਰੀਬਨ 17-18 ਸਾਲ ਹੋ ਗਏ ਜੀ। ਵਾਈਲਡ ਲਾਈਫ ਤੇ ਕੰਮ ਕਰਦੇ ਆ, ਜੀਵ ਜੰਤੂਆਂ ਨੂੰ ਬਚਾਉਣਾ, ਕੋਈ ਜ਼ਖਮੀ ਆ ਉਹਦਾ ਇਲਾਜ ਕਰਨਾ ਤੇ ਪਲੱਸ ਨਾਲ ਦੀ ਨਾਲ ਇਹਨਾਂ ਨੂੰ ਰੈਸਕਿਊ ਕਰਨਾ, ਕੋਈ ਸੱਪ ਹੈ, ਕੋਈ ਹੋਰ ਜ਼ਹਿਰੀਲਾ ਜਾਨਵਰ ਆ ਗਿਆ ਤਾਂ ਉਹਨਾਂ ਨੂੰ ਜਦੋਂ ਘਰਾਂ 'ਚ ਆ ਜਾਂਦਾ ਕਿਤੋਂ ਵੀ, ਉਹਨੂੰ ਰੈਸਕਿਊ ਕਰਕੇ ਉਹਨੂੰ ਆਬਾਦੀ ਤੋਂ ਦੂਰ ਛੱਡਣ ਦੀ ਜਿਹੜੀ ਸਾਡੀ ਸੇਵਾ ਚੱਲਦੀ ਹੈ।
ਠੀਕ ਹੈ ਜੀ। ਤੇ ਹੁਣ ਹੜ੍ਹ ਨੇ, ਜਿਵੇਂ ਹੜ੍ਹਾਂ ਦੇ ਵਿੱਚ ਜਿਹੜੇ ਸੱਪ ਆ ਰਹੇ ਆ, ਉਹ ਪਾਣੀ ਦੇ ਉੱਪਰ ਤੈਰ ਰਹੇ ਆ, ਇਹ ਕਿੱਥੋਂ ਆ ਰਹੇ ਆ ਔਰ ਇਹ ਕਿੰਨੇ ਖਤਰਨਾਕ ਆ?
ਇਹ ਜੀ ਮੈਨੂੰ ਇਹਦੇ ਬਾਰੇ ਇੱਥੋਂ fazilka ਦੇ ਡੀਸੀ ਸਾਹਿਬ ਸਾਡੀ ਟੀਮ ਨਾਲ ਉਹਨਾਂ ਨੇ ਰਾਬਤਾ ਕਾਇਮ ਕੀਤਾ ਸਿਵਲ ਡਿਫੈਂਸ ਨਾਲ, ਤਾਂ ਫਿਰ ਅਸੀਂ ਸਾਡੇ ਚੀਫ ਸਾਹਿਬ ਦੇ ਨਾਲ ਇੱਥੇ ਆਏ ਤੇ ਇੱਥੇ ਵੈਸੇ ਤਾਂ ਇਹ ਵੀ ਦੇਖੋ, ਜਦੋਂ ਪਾਣੀ ਵੱਧ ਗਿਆ, ਕਿਤੇ ਵੀ ਪਾਣੀ ਆ ਜਾਂਦਾ ਤਾਂ ਸੱਪ ਹੈ ਜਿਹੜੇ ਉਹ ਉੱਥੋਂ ਮਾਈਗ੍ਰੇਟ ਹੁੰਦੇ ਆ। ਵੀ ਹੁਣ ਜਿਵੇਂ ਸੱਪਾਂ ਨੇ ਰਹਿਣਾ ਤਾਂ ਖੇਤਾਂ 'ਚ ਹੀ, ਖੁੱਡਾਂ ਦੇ ਵਿੱਚ ਹੈ। ਤੇ ਜਦੋਂ ਹੁਣ ਚਾਰੇ ਪਾਸੇ ਪਾਣੀ ਭਰ ਗਿਆ ਤਾਂ ਉਹ ਵੀ ਵਿਚਾਰੇ ਬੇਘਰ ਹੋ ਗਏ, ਉਹ ਵੀ ਘਰੋਂ ਨਿਕਲ ਗਏ। ਉਹ ਜਿੱਥੇ ਜਿੱਥੇ ਕੋਈ ਕਿਸੇ ਦਾ ਘਰ ਮਿਲ ਗਿਆ, ਕੋਈ ਕਿਸੇ ਜਗ੍ਹਾ ਮਿਲ ਗਈ, ਕੋਈ ਦਰਖਤ ਮਿਲ ਗਿਆ, ਉਹਦੇ ਉੱਤੇ ਜਿਹੜੇ ਹੈਗੇ ਆ ਉਹ ਸੱਪ ਹੈ ਜਿਹੜੇ ਉਹ ਆਮ ਹੀ ਦੇਖੇ ਜਾ ਰਹੇ ਨੇ। ਤੇ ਇੱਥੇ ਇਹ ਵੀ ਦੱਸਿਆ ਸੀ ਡੀਸੀ ਸਾਹਿਬ ਨੇ ਕਿ ਸਨੇਕ ਬਾਈਟ ਦੇ ਕੇਸ ਬਹੁਤ ਆ ਰਹੇ ਨੇ ਜਿਹੜੇ ਹੜ੍ਹ ਦਾ ਇਲਾਕਾ ਹੈਗਾ। ਤੇ ਕਿਉਂਕਿ ਸੱਪਾਂ ਨੇ ਜਦੋਂ ਆ ਗਿਆ, ਹੁਣ ਉਹਨਾਂ ਨੂੰ ਨਹੀਂ ਪਤਾ ਵੀ ਗਾਹਾਂ ਕੌਣ ਬੈਠਾ ਹੈ, ਕਿੱਥੇ ਬੈਠਾ ਹੈ। ਉਹਨਾਂ ਨੇ ਤਾਂ ਉਹਨਾਂ ਦਾ ਸੁਭਾਅ ਹੈ, ਉਹਨਾਂ ਦਾ ਇੱਕ ਫਿਤਰਤ ਹੈ ਵੀ ਸੱਪ ਨੇ ਤਾਂ ਡੰਗ ਮਾਰਨਾ ਹੈ। ਤਾਂ ਸੋ ਇਹ ਜਿਹੜਾ ਹੈਗਾ ਇਦਾਂ ਦਾ ਇੱਥੇ ਚੱਲ ਪਿਆ ਕਿ ਸਨੇਕ ਬਾਈਟ ਦੇ ਕੇਸ ਆ ਰਹੇ ਆ, ਸੱਪ ਘਰਾਂ ਦੇ ਵਿੱਚ ਆ ਗਏ ਆ ਤੇ ਉਹ ਜਿੱਥੇ ਪਾਣੀ ਦਾ ਖਤਰਾ ਸੀ, ਨਾਲ ਨਾਲ ਜਿਹੜਾ ਹੈਗਾ ਇਹਨਾਂ ਜੀਵ ਜੰਤੂਆਂ ਦਾ ਵੀ ਖਤਰਾ ਵੱਧ ਗਿਆ।
ਔਰ ਖਾਸ ਤੌਰ ਤੇ ਲੋਕ ਕਹਿੰਦੇ ਨੇ ਕਿ ਪਾਣੀ ਦੇ ਕੋਈ ਖਾਸ ਸੱਪ ਹੁੰਦੇ ਨੇ, ਕੋਈ ਖਾਸ ਇਹ ਪਾਣੀ ਵਾਲਾ ਸੱਪ ਹੈ ਜੀ, ਉੱਡਣਾ ਸੱਪ ਹੈ, ਇਸ ਤਰ੍ਹਾਂ ਦੀ ਵੀ ਕੋਈ ਹੁੰਦੀ ਹੈ ਵੈਰਾਈਟੀ?
ਦੇਖੋ, ਪਾਣੀ ਵਾਲੇ ਸੱਪ ਹੁੰਦੇ ਨੇ, ਵਾਟਰ ਸਨੇਕ ਹੁੰਦੇ ਨੇ ਤੇ ਜਿਵੇਂ ਆਪਣੇ ਇਲਾਕਿਆਂ 'ਚ ਜਿਹੜਾ ਹੈਗਾ ਉਹ ਫਰੈਸ਼ ਲੇਕ ਵਾਟਰ ਸਨੇਕ ਹੈ, ਚੈਕਡ ਕੀਲ ਬੈਕ ਉਹਦਾ ਨਾਮ, ਜਿਹੜੀ ਪ੍ਰਜਾਤੀ ਦਾ ਨਾਮ ਹੁੰਦਾ ਚੈਕਡ ਕੀਲ ਬੈਕ, ਬਿਨਾਂ ਜ਼ਹਿਰ ਵਾਲਾ ਹੁੰਦਾ ਤੇ ਉਹ ਲੇਕਿਨ ਬਾਈਟ ਤਾਂ ਉਹਨੇ ਕਰਨੀ ਹੈ, ਦੰਦੀ ਤਾਂ ਵੱਢਣੀ ਹੈ ਸੱਪ ਨੇ। ਤੇ ਪਰ ਜਿਹੜੇ ਹੁਣ ਆਹ ਹਾਲਾਤ ਨੇ, ਇਹ ਪਾਣੀ ਵਾਲੇ ਸੱਪ ਨਹੀਂ ਆ ਰਹੇ।
ਵਾਹਣਾਂ ਚੋਂ, ਜ਼ਮੀਨਾਂ ਚੋਂ ਜਾਂ ਖੁੱਡਾਂ ਦਰਿਆਵਾਂ ਦੇ ਕਿਨਾਰਿਆਂ
ਹਾਂ, ਇਹਦੇ 'ਚ ਤਾਂ ਬਿਲਕੁਲ, ਇਹ 'ਚ ਕੋਬਰਾ ਵੀ ਹੈਗਾ ਸੀਗਾ ਸਭ ਤੋਂ ਵੱਧ ਜ਼ਹਿਰੀਲਾ, ਕਾਮਨ ਕਰੇਤ ਵੀ ਪਾਣੀ ਦੇ ਵਿੱਚ। ਕੱਲ ਮੇਰੇ ਕੋਲ ਫੋਟੋ ਇੱਕ ਚੈਨਲ ਨੇ ਭੇਜੀ ਸੀ ਤੇ ਉਹ ਪੱਤਰਕਾਰ ਨੇ ਭੈਣ ਜੀ ਉਹਨਾਂ ਨੇ ਭੇਜੀ ਸੀ ਵੀ ਆਹ ਸੱਪ ਕਿਹੜਾ, ਵੀ ਉਹ ਕਵਰੇਜ ਕਰ ਰਹੀ ਹੈ, ਪਾਣੀ ਦੇ ਵਿੱਚ ਕੁੜੀ ਖੜੀ ਤੇ ਮਗਰ ਸਫੈਦੇ ਦੇ ਦਰਖਤ ਤੇ ਸੱਪ ਲਮਕਿਆ ਵਾ। ਤੇ ਮੈਂ ਕਿਹਾ ਵੀ ਭਾਈ ਕੁਦਰਤੀ ਤੁਸੀਂ ਬਚ ਗਏ, ਵੀ ਇਹ ਕਾਮਨ ਕਰੇਤ ਹੈ। ਤਾਂ ਸੋ ਇੱਥੇ ਕੋਬਰਾ ਵੀ ਹੈਗੇ ਆ, ਕਾਮਨ ਕਰੇਤ ਵੀ ਹੈਗੇ ਆ, ਰਸਲ ਵਾਈਪਰ ਵੀ ਹੈਗੇ ਆ। ਤਾਂ ਸਾਰੇ ਸੱਪ ਜਿਹੜੇ ਮੇਨ ਜ਼ਹਿਰੀਲੇ ਆ, ਚਾਰ ਕਿਸਮ ਦੇ ਸੱਪ ਸਾਡੇ ਪੰਜਾਬ 'ਚ ਜ਼ਹਿਰੀਲੇ ਆ, ਕੋਬਰਾ, ਕਾਮਨ ਕਰੇਤ, ਰਸਲ ਵਾਈਪਰ ਤੇ ਸਾ ਸਕੇਲਡ ਵਾਈਪਰ। ਤਾਂ ਉਹ ਸਾਰੇ ਹੀ ਪਾਣੀ ਦੇ ਵਿੱਚ ਜਦੋਂ ਖੁੱਡਾਂ ਦੇ ਵਿੱਚ ਪਾਣੀ ਭਰ ਗਿਆ, ਸਾਰੇ ਹੀ ਉਹ ਮੂਵ ਹੋ ਗਏ, ਬਾਹਰ ਆ ਗਏ।
ਘਰਾਂ 'ਚ ਫੈਲ ਗਏ ਉਹ ਆਪਣੇ ਨੇੜੇ ਨੇੜੇ ਜਿਹੜੇ ਆ।
ਇਹ ਮਤਲਬ ਚਾਰ ਪ੍ਰਜਾਤੀਆਂ ਇਹ ਬਹੁਤ ਖਤਰਨਾਕ।
ਬਹੁਤ ਜ਼ਿਆਦਾ ਜਾਨਲੇਵਾ ਪ੍ਰਜਾਤੀਆਂ ਇਹ। ਉਦੋਂ ਬਾਅਦ ਜਿੰਨੇ ਵੀ ਸੱਪ ਹੁੰਦੇ ਆ, ਉਹ ਬਿਨਾਂ ਜ਼ਹਿਰ ਵਾਲੇ ਹੁੰਦੇ ਆ, ਜਾਂ ਜ਼ਹਿਰ ਵੀ ਉਹਦੇ 'ਚ ਇੰਨੀ ਕੁ ਹੁੰਦੀ ਹੈ ਵੀ ਉਹ ਕਿਸੇ ਜਾਨਵਰ ਨੂੰ ਤਾਂ ਕਰ ਸਕਦੇ ਆ ਨੁਕਸਾਨ, ਪਰ ਇਨਸਾਨ ਨੂੰ ਮਾਰਨ ਵਾਲਾ ਜ਼ਹਿਰ ਨਹੀਂ ਹੁੰਦਾ ਉਹਨਾਂ 'ਚ।
ਤੇ ਲੋਕ ਫਿਰ ਇਹਨਾਂ ਹਾਲਾਤਾਂ 'ਚ ਕਿਹੜੀਆਂ ਸਾਵਧਾਨੀਆਂ ਰੱਖਣ ਜੀ?
ਸਾਵਧਾਨੀ ਇਹ ਹੈ ਵੀ ਜੇ ਤੁਹਾਡੇ ਨੇੜੇ ਤੇੜੇ ਤੁਹਾਨੂੰ ਲੱਗਦਾ ਹੈ ਵੀ ਕਿਤੇ ਸੱਪ ਹੈਗਾ, ਤਾਂ ਉਹਨੂੰ ਕੋਸ਼ਿਸ਼ ਕਰੋ ਵੀ ਕਿਸੇ ਤੋਂ ਰੈਸਕਿਊ ਕਰਾ ਦਿਓ, ਨਹੀਂ ਤਾਂ ਫਿਰ ਕਿਸੇ ਸੋਟੀ ਨਾਲ, ਕੋਈ ਡੰਡੇ ਨਾਲ ਦੂਰ ਭਜਾ ਦਿਓ। ਜੇ ਤੁਸੀਂ ਛੱਤਾਂ ਤੇ ਵਗੈਰਾ ਕਿਤੇ ਸੌਂਦੇ ਹੋ ਤਾਂ ਮੱਛਰਦਾਨੀ ਲਾ ਕੇ ਸੌਂ, ਕਿਉਂਕਿ ਇਹ ਹੁਣ ਤਾਂ ਪਾਣੀ ਤਾਹਾਂ ਤੱਕ ਚੜ੍ਹਿਆ ਵਾ, ਤਾਂ ਆਪਦੀ ਜਾਨ ਬਚਾਉਣ ਖਾਤਰ ਸੱਪ ਵੀ ਆ ਜਿਹੜੇ ਉਹ ਕਹਿੰਦੇ ਛੱਤਾਂ ਤੱਕ ਤੇ ਵੀ ਤੁਰੇ ਫਿਰਦੇ ਆ। ਤਾਂ ਸੋ ਸਾਵਧਾਨੀ ਤਾਂ ਮੇਨ ਇਹੀ ਹੈ, ਹੋਰ ਕੋਈ ਚੀਜ਼ ਤੋਂ ਸੱਪ ਨਹੀਂ ਭੱਜਦਾ। ਜਿਹੜਾ ਮੇਨ ਹੈਗਾ ਉਹ ਮੱਛਰਦਾਨੀ ਹੀ ਤੁਹਾਡਾ ਬਚਾਅ ਕਰ ਸਕਦੀ ਹੈ, ਨਾਲੇ ਮੱਛਰਾਂ ਤੋਂ ਬਚਾਅ ਕਰ ਦੂ, ਨਾਲੇ ਕੋਈ ਸੱਪ ਵਗੈਰਾ ਤੁਹਾਡੇ ਜਿਹੜਾ ਹੋਗਾ ਉਹ ਐਂਟਰ ਨਹੀਂ ਹੋਏਗਾ।
ਮਤਲਬ ਇਸ ਤਰ੍ਹਾਂ ਤੁਸੀਂ ਜਿੱਥੇ ਸੌਂ ਰਹੇ ਹੋ ਉੱਥੇ ਇਹ ਸਾਵਧਾਨੀਆਂ ਵਰਤਣ ਜੀ।
ਜੀ ਬਿਲਕੁਲ ਜੀ, ਬਿਲਕੁਲ।
ਤੇ ਜੇ ਕਿਸੇ ਨੂੰ ਬਾਈਟ ਕਰ ਜੇ ਫਿਰ ਉਸ ਤੇ ਕੀ ਕੀ?
ਦੇਖੋ, ਤੁਹਾਨੂੰ ਨਹੀਂ ਪਤਾ ਵੀ ਸੱਪ ਜ਼ਹਿਰ ਵਾਲਾ ਹੈ ਕਿ ਬਿਨਾਂ ਜ਼ਹਿਰ ਵਾਲਾ। ਜਦੋਂ ਵੀ ਕੋਈ ਸੱਪ ਕਿਸੇ ਨੂੰ ਵੀ ਬਾਈਟ ਕਰਦਾ ਤਾਂ ਸਿੱਧਾ ਹਸਪਤਾਲ ਜਾਓ, ਕਿਉਂਕਿ ਕਿਸੇ ਟੂਣੇ ਟੋਟਕੇ, ਝਾੜ ਫੂਕ ਜਾਂ ਦੇਸੀ ਇਲਾਜ ਦੇ ਚੱਕਰ 'ਚ ਨਾ ਪੈ ਜਾਓ। ਸੱਪ ਤੁਹਾਨੂੰ ਪਤਾ ਨਹੀਂ ਹੋਣਾ ਕਿ ਸ਼ਾਇਦ ਜ਼ਹਿਰ ਵਾਲਾ ਹੋਵੇ ਕਿ ਬਿਨਾਂ ਜ਼ਹਿਰ ਵਾਲਾ ਹੋਵੇ, ਉਹ ਬਾਈਟ ਕਰ ਗਿਆ, ਐਵੇਂ ਜਾਨ ਨੂੰ ਜੋਖਿਮ ਖੜੀ ਹੋ ਜਾਊਗੀ।
ਔਰ ਇਹਦੇ 'ਚ ਜੇ ਬਾਈਟ ਹੋ ਗਈ ਜਾਂ ਫਿਰ ਇੱਥੇ ਜੇ ਕੋਈ ਸੱਪ ਕਿਸੇ ਦੇ ਘਰੇ ਹੈ, ਤੁਸੀਂ ਕਹਿੰਦੇ ਰੈਸਕਿਊ ਕਰਵਾ ਦਿਓ, ਬਹੁਤ ਸਾਰੇ ਲੋਕ ਮਾਰ ਵੀ ਦਿੰਦੇ ਆ, ਫਿਰ ਉੱਥੇ ਐਨੀਮਲ ਵੀ ਆ ਜਾਂਦਾ ਕਿ ਬਹੁਤ ਸਾਰੇ ਕਿਸਾਨ ਪੰਜਾਬ 'ਚ ਇਹ ਵੀ ਆ ਜਿਨ੍ਹਾਂ ਨੇ ਸੱਪ ਪਹਿਲਾਂ ਰੱਖੇ ਹੁੰਦੇ ਸੀ ਵੀ ਚਲੋ ਖੇਤਾਂ 'ਚ ਚੂਹੇ ਖਾਂਦਾ ਵੀ ਅਸੀਂ ਨਹੀਂ ਮਾਰਦੇ, ਤੁਰਿਆ ਫਿਰਦਾ ਸਾਡਾ ਕੀ ਲੈਂਦਾ।
ਜੀ
ਉਹਦੇ 'ਚ ਕਿਵੇਂ ਦੇਖਦੇ ਹੋ?
ਦੇਖੋ, ਸੱਪ ਹੈ ਤਾਂ ਸਾਡਾ ਫਸਲੀ ਮਿੱਤਰ। ਜਿਵੇਂ ਹੁਣ ਰੈਟ ਸਨੇਕ ਹੈ, ਉਹ ਮਿੱਤਰ ਜਾਂ ਜੀਵ ਹੈ ਇਹ।
ਮਿੱਤਰ ਕਿਹੜਾ ਜਾਂ ਮਿੱਤਰ ਜੀਵ ਜੀ।
ਹਾਂ, ਕਿਉਂਕਿ ਜੇ ਜਿਹੜਾ ਇਹ ਇੱਕ ਸਾਲ ਦੇ ਵਿੱਚ ਨਾ ਜਿਹੜਾ ਸੱਪ ਹੈਗਾ, ਰੈਟ ਸਨੇਕ ਹੈ ਧਾਮਨ, ਇੱਕ ਸਾਲ 'ਚ 600 ਤੋਂ ਵੱਧ ਚੂਹੇ ਖਾ ਜਾਂਦਾ। ਸਾਨੂੰ ਦਵਾਈ ਸਪਰੇਅ ਚੂਹੇ ਮਾਰਨ ਵਾਸਤੇ ਪਾਉਣ ਦੀ ਲੋੜ ਨਹੀਂ ਜੇਕਰ ਇਹ ਬਚਾਏ ਜਾ ਸਕਣ। ਹਾਂ, ਜ਼ਹਿਰੀਲਾ ਸੱਪ ਜਿਹੜਾ ਹੈਗਾ ਉਹ ਕੁਦਰਤ ਨੇ ਉਹਨੂੰ ਜ਼ਹਿਰ ਦਿੱਤਾ, ਉਹ ਕੋਈ ਤੁਹਾਨੂੰ ਮਾਰਨ ਵਾਸਤੇ ਥੋੜ੍ਹੀ ਆਇਆ। ਕੁਦਰਤੀ ਅਸੀਂ ਉਹਦੇ ਨੇੜੇ ਹੋ ਗਏ, ਉਹਨੂੰ ਡਰ ਪੈਦਾ ਹੋ ਗਿਆ, ਉਹਨੇ ਦੰਦੀ ਭਰ ਲਈ ਜੀ। ਹੋਰ ਕੋਈ ਨੁਕਸਾਨ ਦਾ ਤਾਂ ਉਹਦਾ ਕੋਈ ਕਾਰਨ ਨਹੀਂ ਹੈਗਾ।
ਸੱਪ ਕਹਿੰਦੇ ਡੰਗਦਾ ਵੀ ਤਾਂ ਕਿ ਜੇ ਕੁਛ ਉਹਦੇ ਨਾਲ ਛੇੜਛਾੜ ਹੁੰਦੀ ਹੈ ਜਾਂ ਉਹਦੀ ਪੂਛ ਤੇ ਪੈਰ ਆਉਂਦਾ ਜਾਂ ਹਰਕਤ ਹੁੰਦੀ ਹੈ,
ਜਾਂ ਉਹਨੂੰ ਲੱਗਦਾ ਕਿ ਮੇਰੀ ਜਾਨ ਨੂੰ ਖਤਰਾ ਹੈ, ਉਦੋਂ ਹੀ ਡੰਗਦਾ ਉਹ।
ਮਤਲਬ ਉਹ ਆਮ ਸਿਚੁਏਸ਼ਨ ਦੇ ਵਿੱਚ ਸਿੱਧਾ ਡੰਗ ਮਾਰਨ ਨਹੀਂ ਆਉਂਦਾ, ਆਪ ਉਹ ਸੈਲਫ ਡਿਫੈਂਸ ਆ ਉਹਦਾ।
ਨਾ ਨਾ ਨਾ, ਨਹੀਂ, ਬਿਲਕੁਲ ਵੀ ਨਹੀਂ ਉਹ। ਹਾਂ ਬਿਲਕੁਲ, ਕਿਉਂਕਿ ਦੇਖੋ ਚੂਹੇ ਨੂੰ ਉਹ ਦੰਦੀ ਭਰੂਗਾ ਤਾਂ ਉਹਨੇ ਖਾਣਾ, ਉਹਦਾ ਢਿੱਡ ਭਰੂਗਾ। ਕਿਸੇ ਹੋਰ ਆਂਡੇ ਨੂੰ ਖਾਊਗਾ, ਪੰਛੀ ਦੇ ਬੱਚੇ ਨੂੰ ਖਾਊਗਾ, ਉਹਦਾ ਢਿੱਡ ਭਰੂਗਾ। ਇਨਸਾਨ ਨੂੰ ਤਾਂ ਡੰਗ ਮਾਰ ਕੇ ਉਹਦਾ ਕਿਹੜਾ ਢਿੱਡ ਭਰਦਾ, ਉਲਟਾ ਉਹਦੀ ਤਾਂ ਜ਼ਹਿਰ ਵੇਸਟ ਹੋ ਜਾਂਦੀ ਹੈ। ਤਾਂ ਉਹ ਇਹ ਵੀ ਜਿਹੜੇ ਫਸਲੀ ਜੀਵ ਖਾਣ ਵਾਲੇ ਹੈਗੇ ਚੂਹੇ ਵਗੈਰਾ, ਉਹ ਸਾਡੇ ਮਿੱਤਰ ਨੇ, ਸਾਡੀ ਫਸਲ ਬਚਾਉਂਦੇ ਨੇ, ਪਰ ਜਿਹੜਾ ਜ਼ਹਿਰੀਲਾ ਉਹ ਕੁਦਰਤ ਵੱਲੋਂ ਹੀ ਜ਼ਹਿਰੀਲਾ, ਉਹਦੇ 'ਚ ਅਸੀਂ ਕੁਝ ਨਹੀਂ ਕਰ ਸਕਦੇ।
ਪਸ਼ੂਆਂ ਨੂੰ ਵੀ ਡੰਗ ਮਾਰ ਸਕਦਾ ਜੀ ਸੱਪ।
ਹਾਂ ਬਿਲਕੁਲ ਜੀ, ਬਿਲਕੁਲ। ਉਹਨੂੰ ਤਾਂ ਇਨਫਰਾਰੈੱਡ ਦੀਂਹਦਾ ਨਾ, ਉਹਨੂੰ ਸੱਪ ਨੂੰ ਨਹੀਂ ਪਤਾ ਵੀ ਮੇਰੇ ਸਾਹਮਣੇ ਬੰਦਾ ਹੈ ਕਿ ਬੁੜੀ ਹੈ ਕਿ ਬੱਚਾ ਹੈ ਕਿ ਜਾਨਵਰ ਹੈ ਕਿ ਕੀ ਹੈ। ਸੱਪ ਨੇ ਤਾਂ ਇਨਫਰਾਰੈੱਡ ਦੇਖਣਾ, ਉਹਨੂੰ ਬਲੱਡ ਦੇਖਣਾ। ਉਹਨੇ ਤਾਂ ਜਿੱਥੇ ਉਹਨੂੰ ਲੱਗਦਾ ਵੀ ਆਹ ਬਲੱਡ ਮੂਵ ਕਰ ਰਿਹਾ, ਉੱਥੇ ਉਹਨੇ ਡੰਗ ਮਾਰ ਦੇਣਾ।
ਠੀਕ ਹੈ, ਉਹਦਾ ਨਿਸ਼ਾਨਾ ਟਾਰਗੇਟ ਉਹੀ ਹੈ।
ਹਾਂ, ਬਿਲਕੁਲ ਬਿਲਕੁਲ।
ਸਿਵਲ ਡਿਫੈਂਸ ਦੇ ਵਿੱਚ।
ਹਾਂ।
ਔਰ ਇੱਕ ਲੋਕ ਧੂਣੀ ਲਾ ਦਿੰਦੇ ਨੇ ਜਾਂ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਉਪਾਅ, ਕੋਈ ਇਹੋ ਜਿਹਾ ਕੁਝ ਹੈ ਸੱਚ ਰਿਐਲਿਟੀ?
ਨਹੀਂ ਨਹੀਂ, ਨਾ ਧੂਏ ਤੋਂ, ਨਾ ਕਿਸੇ ਕੱਚੀ ਲੱਸੀ ਦੇ ਛਿੱਟੇ ਤੋਂ, ਨਾ ਕੋਈ ਹੋਰ ਤਰੀਕੇ ਤੋਂ, ਨਾ ਗੁੱਗਲ ਦੀ ਧੂਫ ਤੋਂ, ਕਿਸੇ ਚੀਜ਼ ਨਾਲ ਸੱਪ ਨਹੀਂ ਭੱਜਦਾ। ਸੱਪ ਸਿਰਫ ਤੇ ਸਿਰਫ ਜਿਹੜਾ ਹੈਗਾ ਪੈਟਰੋਲ ਜ਼ਰੂਰ ਉਹਦੀ ਬਾਡੀ ਨੂੰ ਨੁਕਸਾਨ ਪਹੁੰਚਾਉਂਦਾ, ਮਚਾ ਦਿੰਦਾ। ਹੋਰ ਕਿਸੇ ਚੀਜ਼ ਤੋਂ ਜਿਹੜਾ ਸੱਪ ਨੂੰ ਭਜਾਉਣ ਦਾ ਕੋਈ ਤਰੀਕਾ ਨਹੀਂ।
ਔਰ ਭਾਈ ਸਾਹਿਬ, ਇਹ ਪਾਣੀ ਦੇ ਉੱਪਰ ਐ ਉੱਡੇ ਫਿਰਦੇ ਆ, ਤੈਰੇ ਫਿਰਦੇ ਆ ਤੇ ਆਖਰ ਨੂੰ ਕਿਨਾਰਿਆਂ ਨੂੰ ਭੱਜ ਰਹੇ, ਉਹ ਵੀ ਆਪਦੀ ਜਾਨ ਬਚਾ ਰਹੇ ਆ। ਹੜ੍ਹ ਪੀੜਤ ਹੋ ਚੁੱਕੇ ਆ ਸੱਪ, ਸੱਪ ਵੀ ਵਿਚਾਰੇ ਹੜ੍ਹ ਪੀੜਤ ਹੋ ਚੁੱਕੇ ਆ। ਇਹ ਕਿੰਨਾ ਕੁ ਟਰੈਵਲ ਕਰ ਜਾਂਦੇ ਆ ਪਾਣੀ ਪਾਣੀ ਤੇ?
ਕਰ ਜਾਂਦੇ ਆ ਟਰੈਵਲ, ਲੰਬਾ ਟਰੈਵਲ ਕਰਦੇ ਆ, ਕੋਈ ਉਹਨੂੰ ਉਹ ਨਹੀਂ ਹੈਗਾ ਵੀ ਉਹਨੂੰ ਦਿੱਕਤ ਨਹੀਂ ਆਉਂਦੀ। ਪਾਣੀ ਦੇ ਥੱਲੇ ਵੀ ਕਾਫੀ ਟਾਈਮ ਰਹਿ ਲੈਂਦਾ ਸੱਪ, ਵੀ ਅੱਧਾ ਘੰਟਾ ਨੇੜੇ ਤੇੜੇ ਜੋ ਚੁੰਬੀ ਮਾਰ ਕੇ ਚਲਿਆ ਗਿਆ ਥੱਲੇ ਤਾਂ ਅੰਦਰ ਰਹਿ ਲੈਂਦਾ ਉਹ। ਜਦੋਂ ਉਹਨੂੰ ਲੱਗਦਾ ਵੀ ਉਹਨੇ ਤਾਂ ਕਿਨਾਰਾ ਲੱਭਣਾ, ਸੱਪ ਦਰਿਆ 'ਚ ਤੁਰਿਆ ਆਉਂਦਾ, ਖੁੱਡ 'ਚੋਂ ਨਿਕਲਿਆ, ਪਾਣੀ ਭਰ ਗਿਆ, ਉਹਨੇ ਤਾਂ ਕਿਨਾਰਾ ਲੱਭਣਾ। ਕਿਨਾਰਾ ਚਾਹੇ ਸਾਡੇ ਘਰ ਦਾ ਮਿਲ ਗਿਆ, ਚਾਹੇ ਉਹਨੂੰ ਆ ਵੱਟ ਦਾ ਮਿਲ ਗਿਆ, ਉਹ ਤਾਂ ਕਿਨਾਰੇ ਤੇ ਆ ਕੇ ਉਹਨੇ ਰੁਕਣਾ ਵੀ ਉਹਨੂੰ ਉੱਥੇ ਥਾਂ ਮਿਲ ਜੂਗੀ, ਧਰਤੀ ਮਿਲ ਜੂਗੀ, ਉਹਨੇ ਆਪਦੀ ਕੋਈ ਖੁੱਡ ਲੱਭ ਲੈਣੀ ਆ ਤੇ ਉਹ 'ਚ ਫੇਰ ਲੁਕ ਜਾਣਾ ਜੀ।
ਜਲ ਜੀਵ ਨਹੀਂ ਹੈਗਾ ਸੱਪ, ਪਰ ਫਿਰ ਵੀ ਜਲ 'ਚ ਸਰਵਾਈਵ ਕਰ ਲੈਂਦਾ।
ਕਰ ਲੈਂਦਾ ਜੀ, ਕਰ ਲੈਂਦਾ, ਇਨਸਾਨ ਕਰ ਲੈਂਦਾ, ਇਨਸਾਨ ਵੀ ਤਾਂ ਸਰਵਾਈਵ ਕਰ ਲੈਂਦਾ। ਮੰਨ ਲਓ ਹੁਣ ਜੇ ਪਾਣੀ ਉਹਨੂੰ ਕਿਤੇ ਰਾਹ ਹੀ ਨਹੀਂ ਮਿਲਦਾ ਤਾਂ ਕੁਛ ਦੇਰ ਤੱਕ ਉਹ ਵੀ ਪਾਣੀ 'ਚ ਰਹਿ ਲੈਂਦਾ ਇਨਸਾਨ ਵੀ।
ਔਰ ਤੁਹਾਡੇ ਵੀ ਬਾਈਟ ਹੋਈ ਹੈ ਜੀ?
ਹਾਂ, ਬਿਲਕੁਲ।
ਉਹਦਾ ਨੁਕਸਾਨ ਹੋਇਆ ਤੁਹਾਨੂੰ?
ਨੁਕਸਾਨ ਤਾਂ ਹੋਇਆ, ਫਾਇਦਾ ਵੀ ਹੋਇਆ। ਫਾਇਦਾ ਇਹ ਹੋਇਆ ਵੀ ਦੇਖੋ, ਇੱਕ ਤਰ੍ਹਾਂ ਦਾ ਬਹੁਤ ਹਾਈ ਕੁਆਲਿਟੀ ਦਾ ਨਸ਼ਾ ਹੈ। ਬਹੁਤ ਸਾਰੇ ਲੋਕ ਉਹਨੂੰ ਡਰੱਗ ਦੇ ਤੌਰ ਤੇ, ਨਸ਼ੇ ਦੇ ਤੌਰ ਤੇ ਯੂਜ਼ ਕਰਦੇ ਆ।
ਅੱਛਾ,
ਵੱਡੀਆਂ ਜੇਕਰ ਦੇਖੀਏ ਵੀ ਦਿੱਲੀ ਵਰਗੇ ਸ਼ਹਿਰ ਹੈ, ਚੰਡੀਗੜ੍ਹ ਵਰਗੇ ਸ਼ਹਿਰ ਹੈ, ਸੱਪ ਦਾ ਜ਼ਹਿਰ ਹੈ ਜਿਹੜਾ ਉਹ ਕਿਤੇ ਨਾ ਕਿਤੇ ਵਰਤਿਆ ਜਾਂਦਾ। ਪਿੱਛੇ ਜੇ ਮੈਂ ਕਿ ਇਹਦੇ ਬਾਰੇ ਕਾਫੀ ਵੱਡਾ ਖੁਲਾਸਾ ਹੋਇਆ ਸੀ। ਤਾਂ ਜੋ ਮੇਰੇ ਵੀ ਜਦੋਂ ਕੋਬਰਾ ਲੜਿਆ ਤਾਂ ਇੱਕ ਵਾਰੀ ਤਾਂ ਮੌਤ ਦੇ ਮੂੰਹ 'ਚ ਸੀ, 4-5 ਦਿਨ ਹਸਪਤਾਲ 'ਚ ਰਹੇ, ਬਚ ਗਏ। ਉਦੋਂ ਬਾਅਦ ਇਹ ਜੇ ਲੱਗਣ ਲੱਗੇ ਵੀ ਐਨਰਜੀ ਬਹੁਤ ਜ਼ਿਆਦਾ ਹੈ, ਮੁੜ ਕੇ ਮੇਰੇ ਮੱਛਰ ਲੜਨੋਂ ਹਟ ਗਿਆ, ਭਰਿੰਡ ਲੜਨੋਂ ਹਟ ਗਈ, ਮੱਖੀ ਲੜਨੋਂ ਹਟ ਗਈ, ਠੀਕ ਹੈ। ਹੌਲੀ ਹੌਲੀ ਇਸ ਦਾ ਟਾਈਮ ਪਿਆ, ਹਨਾ, ਹੀਟ ਜ਼ਿਆਦਾ ਬੋਡੀ ਹੋ ਜਾਂਦੀ ਹੈ ਤੇ ਲੀਵਰ ਤੇ ਵੀ ਅਸਰ ਪੈਂਦਾ ਉਹਦਾ। ਤੇ ਨੁਕਸਾਨ ਵੀ ਹੈਗਾ, ਫਾਇਦਾ ਵੀ ਹੈਗਾ, ਪਰ ਜੇ ਜ਼ਹਿਰੀਲਾ ਸੱਪ ਆ, ਦੇਖੋ ਆਪਾਂ ਤਾਂ ਇਹ ਕਹਿੰਦੇ ਆ ਵੀ ਬਚੋ, ਨੁਕਸਾਨ ਹੈ, ਐਵੇਂ ਪੰਗਾ ਨਹੀਂ ਮੌਤ ਨਾਲ ਲਈਦਾ।
ਬਿਲਕੁਲ। ਪਰ ਇਹ ਬੜੀ ਇੰਟਰਸਟਿੰਗ ਗੱਲ ਹੈ ਸ਼ਰਮਾ ਜੀ ਕਿ ਜਿਹੜੇ ਸੱਪ ਨੇ ਕਈ ਕਬੀਲੇ ਉਹਨਾਂ ਦੀ ਜਿਹੜੀ ਤਸਕਰੀ ਵੀ ਕਰਨ ਦਾ ਦੋਸ਼ ਹੈ ਇੰਟਰਨੈਸ਼ਨਲੀ, ਇਹ ਨਹੀਂ ਕਿ ਇੰਟਰਨੈਸ਼ਨਲ ਤਸਕਰੀ ਹੁੰਦੀ ਹੈ ਸੱਪਾਂ ਦੀ।
ਹੁੰਦੀ ਆ
ਮਤਲਬ ਇਹਨਾਂ ਤੋਂ ਕੋਈ ਜ਼ਹਿਰ, ਇਹਨਾਂ ਦੀ ਜ਼ਹਿਰ ਤੋਂ ਨਸ਼ਾ ਬਣਾ ਕੇ ਮਤਲਬ ਬਹੁਤ ਮਹਿੰਗਾ ਨਸ਼ਾ ਬਣਦਾ ਉਹ ਕਿ ਆਮ ਬੰਦਾ ਤਾਂ ਚਲੋ ਕੋਈ ਵੀ ਨਹੀਂ ਖਰੀਦ ਸਕਦਾ, ਮਤਲਬ ਵੱਡੇ ਲੋਕ ਜਿਹੜੇ ਹੈਗੇ ਆ, ਇਹ ਵੀ ਚੱਲਦਾ ਧੰਦਾ ਜੀ।
ਬਿਲਕੁਲ, ਵੱਡੀਆਂ ਪਾਰਟੀਆਂ 'ਚ ਚੱਲਦਾ, ਠੀਕ ਹੈ। ਮੈਂ ਵੀ ਸੁਣਿਆ ਵਾ, ਦੇਖੋ ਦੇਖਿਆ ਤਾਂ ਨਹੀਂ, ਬਠਿੰਡੇ ਤੋਂ ਬਾਹਰ ਨਹੀਂ ਗਏ ਜਾਂ ਪੰਜਾਬ ਤੋਂ ਬਾਹਰ ਨਹੀਂ ਗਏ, ਆਪਾਂ ਕਿਸੇ ਦੀ ਕੋਈ ਪਾਰਟੀ ਨਹੀਂ ਦੇਖੀ, ਪਰ ਚੱਲਦਾ ਇਦਾਂ ਵੀ ਹੁੰਦਾ, ਸੱਪ ਤਸਕਰੀ ਵੀ ਹੁੰਦੀ ਹੈ, ਜ਼ਹਿਰ ਵੀ ਜਿਹੜਾ ਹੈਗਾ ਇਹਦੀ ਮਿਲਕਿੰਗ ਹੁੰਦੀ ਹੈ। ਮਿਲਕਿੰਗ ਸੈਂਟਰ ਇੰਡੀਆ ਦੇ ਵਿੱਚ ਮੈਨੂੰ ਲੱਗਦਾ 2 ਜਾਂ 3 ਹੀ ਹੈ, ਤਾਂ 1 ਕਰੋੜ ਰੁਪਏ ਲੀਟਰ ਦੇ ਨੇੜੇ ਤੇੜੇ ਜ਼ਹਿਰ ਵਿਕਦਾ, ਠੀਕ ਹੈ, ਲੀਟਰ, ਠੀਕ ਹੈ।
1 ਕਰੋੜ ਲੀਟਰ,
ਤਾਂ ਫੋਰਨ ਦੇ ਵਿੱਚ ਤਾਂ ਤੁਸੀਂ ਇਹਨੂੰ ਰੱਖ ਸਕਦੇ ਹੋ, ਮਿਲਕਿੰਗ ਸੈਂਟਰ ਵੀ ਖੋਲ੍ਹ ਸਕਦੇ ਹੋ, ਪਰ ਇੰਡੀਆ 'ਚ ਇਹ ਜਿਹੜਾ ਲੀਗਲੀ ਨਹੀਂ ਹੈਗਾ, ਨਹੀਂ ਰੱਖ ਸਕਦੇ, ਬਹੁਤ ਭਾਰੀ ਮੁਕੱਦਮੇ ਦਾ ਸਾਹਮਣਾ ਕਰਨਾ ਪੈ ਸਕਦਾ। ਪਰ ਕੁਝ ਕਬੀਲੇ, ਕੁਝ ਲੋਕ ਹੈਗੇ ਆ ਇਹਨੂੰ, ਇਸ ਕੰਮ ਨੂੰ ਜਿਹੜਾ ਹੈਗਾ ਬਿਜ਼ਨਸ ਦੇ ਤੌਰ ਤੇ ਵੀ ਚਲਾਉਂਦੇ ਆ।
ਮਤਲਬ ਇੰਟਰਨੈਸ਼ਨਲੀ ਤੌਰ ਤੇ ਲੀਗਲ ਹੈ ਚੀਜ਼।
ਇੰਟਰਨੈਸ਼ਨਲੀ ਤਾਂ ਦੇਖੋ ਫੋਰਨ 'ਚ ਤਾਂ ਹੈਗਾ, ਇੰਡੀਆ 'ਚ ਨਹੀਂ ਹੈਗਾ।
ਜਾਂ ਕਹਿ ਲਓ ਕਿ ਬਹੁਤ ਚੀਜ਼ਾਂ ਅਨਹਾਈਡ ਚੱਲਦੀਆਂ ਨੇ, ਅੰਡਰਗਰਾਉਂਡ ਚੱਲਦਾ ਹੈ।
ਬਿਲਕੁਲ।
ਇਹ ਕਿੰਨੀ ਕੁ ਜ਼ਹਿਰ ਪ੍ਰੋਡਿਊਸ ਕਰਦਾ ਜੀ ਇੱਕ ਸੱਪ ਐਵਰੇਜ ਜੇ ਲਾਈਏ?
30 ml ਤੱਕ ਹੋ ਸਕਦਾ, 25-30 ml ਇੱਕ ਸੱਪ 'ਚ ਹੁੰਦਾ ਬਸ।
ਇੱਕ ਟਾਈਮ ਤੇ, ਇੱਕ ਸਾਲ ਚ ਜੇ ਆਪਾਂ?
ਨਹੀਂ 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 ਨਹੀਂ, ਇਹ ਮੰਨ ਲਓ ਜੇ ਅੱਜ ਉਹਦਾ ਜ਼ਹਿਰ ਕੱਢਿਆ ਜਾਂਦਾ ਹੈ, ਤਾਂ ਉਹਦਾ ਜ਼ਹਿਰ ਹੈ ਜਿਹੜਾ ਉਹ 20-25 ਦਿਨਾਂ ਦੇ ਵਿੱਚ ਜਿਹੜਾ ਉਹਨੂੰ ਫੇਰ 20 ਜਿਹੜਾ ਪ੍ਰੋਪਰ ਆਪਦੀ ਕੁਆਂਟੀਟੀ 'ਚ ਆ ਜਾਂਦਾ। 25 ਤੋਂ 30 ml ਤੱਕ ਇੱਕ ਸੱਪ ਦੇ ਵਿੱਚ ਜ਼ਹਿਰ ਹੁੰਦਾ।
ਮਤਲਬ ਇੱਕ ਧੰਦਾ ਪੂਰਾ ਸੰਗਠਿਤ ਹੁੰਦਾ ਜੇ ਹੁੰਦਾ ਤਾਂ।
ਹਾਂ ਹਾਂ, ਬਿਲਕੁਲ।
ਬਾਕੀ ਫਿਲਹਾਲ ਜੀ ਸਾਡਾ ਮਕਸਦ ਅਵੇਅਰਨੈਸ ਦੇ ਲਈ ਸੀ ਇਹ ਰਿਪੋਰਟ। ਬਾਈ ਗੁਰਵਿੰਦਰ ਸ਼ਰਮਾ ਕਾਵਾਂ ਵਾਲੀ ਬੰਨ ਹੈ ਜਿਹੜਾ, ਉੱਥੇ ਬੈਠੇ ਨੇ। ਕਿੰਨੇ ਦਿਨ ਇੱਥੇ ਸੇਵਾਵਾਂ ਦੇ ਰਹੇ ਨੇ?
ਇਹ 5 ਦਿਨ ਹੋ ਗਏ ਸਾਨੂੰ।
ਜੇ ਕਿਤੇ ਕੋਈ ਸੱਪ ਮਿਲਦਾ ਉੱਥੇ ਹੁਣ ਤੁਸੀਂ ਜਾਓਗੇ, ਹੈ ਨਾ ਜੀ?
ਹਾਂ ਹਾਂ, ਬਿਲਕੁਲ ਬਿਲਕੁਲ, ਮੇਰੇ ਕੋਲ ਸਾਰੇ ਇਕਵਿਪਮੈਂਟਸ ਹੈਗੇ ਆ।
fazilka ਦੇ ਸਾਰੇ ਲੋਕ ਨੋਟ ਕਰ ਲੈਣ ਜੀ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ। ਸਾਰੇ ਸਾਧਨ ਹੈਗੇ ਨੇ, ਪ੍ਰਸ਼ਾਸਨਿਕ ਹਦਾਇਤਾਂ ਦਾ ਪਾਲਣ ਕਰਕੇ ਬੈਠੇ ਨੇ ਔਰ ਪ੍ਰਸ਼ਾਸਨ ਨੇ ਇਹਨਾਂ ਨੂੰ ਬੁਲਾਇਆ ਕਿ ਸੱਪਾਂ ਦੀ ਪ੍ਰੋਬਲਮ ਹੈ, ਉਹਨੂੰ ਆ ਕੇ ਸੋਲੂਸ਼ਨ ਕਰੋ। ਤੁਸੀਂ ਦੱਸ ਦਿਓ ਭਾਈ ਸਾਹਿਬ ਇੱਕ ਵਾਰ।
ਹਾਂਜੀ, ਜੇ ਕਿਸੇ ਨੂੰ ਬਾਈ ਚਾਂਸ ਲੋੜ ਪੈਂਦੀ ਹੈ ਤਾਂ ਅਸੀਂ ਇੱਥੇ ਕਾਵਾਂ ਵਾਲੇ ਪੱਤਨ ਤੇ ਹੈਗੇ ਆ ਤੇ 9501811001 ਮੇਰਾ ਫੋਨ ਨੰਬਰ ਹੈ। ਕਿਸੇ ਦੇ ਸੱਪ ਆ ਜਾਂਦਾ, ਮੈਨੂੰ WhatsApp ਕਰ ਦਿਓ, ਮੈਂ ਉਹਨੂੰ ਇਹ ਦੱਸ ਦੂੰਗਾ ਵੀ ਜਾਨਲੇਵਾ ਹੈ, ਨੁਕਸਾਨਦਾਇਕ ਹੈ ਕਿ ਨਹੀਂ ਹੈ। ਮੈਂ ਨੇੜੇ ਹੋਇਆ ਤਾਂ ਮੈਂ ਰੈਸਕਿਊ ਵੀ ਕਰਵਾ।
ਬਹੁਤ ਧੰਨਵਾਦ ਜੀ। ਤਾਂ ਭਾਈ ਸਾਹਿਬ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਇੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਸਮਾਜਿਕ ਤੌਰ ਤੇ ਇਹਨਾਂ ਦਾ ਜੋ ਫਰਜ਼ ਬਣਦਾ, ਜੋ ਇਹਨਾਂ ਦੀ ਮਹਾਰਤ ਸੀ, ਉਹਦੇ ਨਾਲ ਇੱਥੇ ਇਹ ਕੰਮ ਕਰ ਰਹੇ ਨੇ।